ਭਾਰਤੀ ਮਜ਼ਦੂਰ ਸੰਘ ਜਿੰਦਾਬਾਦ! ਭਾਰਤੀ ਮਜ਼ਦੂਰ ਸੰਘ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!
ਅੱਜ ਨਗਰ ਕੌਂਸਲ ਰਾਜਪੁਰਾ ਵਿਖੇ ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਜਸਵੀਰ ਕੁਮਾਰ ਨਾਹਰ ਦੀ ਅਗਵਾਈ ਹੇਠ ਸੈਂਕੜੇ ਕਰਮਚਾਰੀਆਂ ਸਮੇਤ ਵੱਖ-ਵੱਖ ਯੂਨੀਅਨ ਦੇ ਸੰਗਠਨਾਂ ਦੇ ਮੈਂਬਰ ਦੀ ਹਾਜ਼ਰੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 70ਵੀਂ ਭਾਰਤੀ ਮਜ਼ਦੂਰ ਸੰਘ ਦੇ ਝੰਡੇ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਵਿਸ਼ੇਸ਼ ਤੌਰ ਤੇ ਵਿਧਾਇਕਾ ਨੀਨਾ ਮਿੱਤਲ ਦੇ ਪਤੀ ਸ਼੍ਰੀ ਅਜੈ ਮਿੱਤਲ, ਰਾਜੇਸ਼ ਕੁਮਾਰ ਇੰਸਾ, ਵਾਈਸ ਪ੍ਰਧਾਨ ਨਗਰ ਕੌਂਸਲ ਅਤੇ ਅਜੈ ਚੌਧਰੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਖੁਸ਼ੀ ਦੇ ਮੌਕੇ ਤੇ ਲੱਡੂ ਵੰਡੇ ਗਏ। ਇਸ ਮੌਕੇ ਮਿੱਤਲ ਸਾਹਿਬ ਅਤੇ ਔਰ ਆਗੂਆਂ ਨੇ ਕੀ ਕਿਹਾ, ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਦੇਖੋ, ਬਹੁਤ ਮੁਬਾਰਕਬਾਦ ਦਿੰਦਾ ਮੈਂ ਭਾਰਤੀ ਮਜ਼ਦੂਰ ਸੰਘ ਦੇ ਜਿਹੜੇ ਸਾਰੇ ਹੀ ਕਾਰਜਕਰਤਾ ਆ ਉਹਨਾਂ ਨੂੰ, ਤੇ ਇਸ ਸੰਗਠਨ ਨੂੰ ਵੀ ਬਹੁਤ ਮੁਬਾਰਕਬਾਦ ਹੈ ਜਿਹੜੇ 70 ਸਾਲ ਹੋ ਗਏ ਆ ਜਿਹੜੇ ਆਪਣੇ ਸੰਗਠਨ ਲਈ ਤੇ ਮਜ਼ਦੂਰਾਂ ਲਈ ਜਿਹੜਾ ਕੰਮ ਕਰਦੇ ਆ ਰਹੇ ਆ, ਸੰਘਰਸ਼ ਕਰਦੇ ਆ ਰਹੇ ਆ। ਤੇ ਅੱਜ ਜਿਹੜੀ ਝੰਡੇ ਦੀ ਰਸਮ ਹੈ, ਸਾਡੇ ਭਾਰਤੀ ਮਜ਼ਦੂਰ ਸੰਘ ਦੇ ਪ੍ਰਧਾਨ ਜਸਵੀਰ ਨਾਹਰ ਜੀ, ਉਹਨਾਂ ਦੀ ਸਰਪ੍ਰਸਤੀ ਵਿੱਚ ਕੀਤੀ ਗਈ ਹੈ। ਤੇ ਇੱਥੇ ਵਿਸ਼ੇਸ਼ ਤੌਰ ਤੇ ਜਿਹੜੇ ਮੁੱਖ ਮਹਿਮਾਨ ਅਜੇ ਮਿੱਤਲ ਜੀ ਪਹੁੰਚੇ ਸੀ ਤੇ ਉਹਨਾਂ ਦੇ ਨਾਲ ਰਜੇਸ਼ ਇੰਸਾ ਜੀ ਪਹੁੰਚੇ ਸੀ। ਅਸੀਂ ਉਹਨਾਂ ਦਾ ਵੀ ਬੜੇ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਬੜਾ ਖੁਸ਼ੀ ਦਾ ਦਿਨ ਹੈ। ਅੱਜ ਅਸੀਂ ਆਪਣਾ ਭਾਰਤੀ ਮਜ਼ਦੂਰ ਸੰਘ ਦਾ ਝੰਡਾ ਲਹਿਰਾਇਆ, ਇਸ ਦੀ ਰਸਮ ਅਦਾ ਕੀਤੀ ਹੈ। ਤੇ ਅੱਜ ਦੇ ਸਾਡੇ ਜਿਹੜੇ ਮੁੱਖ ਮਹਿਮਾਨ ਹੈ, ਅਸੀਂ ਮੁੱਖ ਮਹਿਮਾਨ ਤੌਰ ਤੇ ਸੋ ਅਜੇ ਮਿੱਤਲ ਜੀ ਨੂੰ ਨਵਾਜਿਆ ਹੈਗਾ ਇੱਥੇ ਤੇ ਇਹਨਾਂ ਦਾ ਸਤਿਕਾਰ ਕਰਦੇ ਹਾਂ। ਇਹਨਾਂ ਦੀ ਬਹੁਤ ਵਧੀਆ ਸੋਚ ਹੈ ਮੁਲਾਜ਼ਮਾਂ ਪ੍ਰਤੀ ਤੇ ਜਿਹੜੇ ਆਮ ਆਦਮੀ ਪਾਰਟੀ ਹੈ, ਮੁਲਾਜ਼ਮਾਂ ਦੇ ਹੱਕ ਦੇ ਵਿੱਚ ਖੜੀ ਹੈ। ਉਹ ਇਹ ਨਹੀਂ ਦੇਖਦੀ ਇਹ ਛੋਟਾ ਬੜਾ ਕੋਈ ਵੀ ਚਲੇ ਜਾਵੇ, ਇਹ ਬਹੁਤ ਜੀ ਆਇਆਂ ਨੂੰ ਕਹਿੰਦੇ ਆ, ਸਤਿਕਾਰ ਕਰਦੇ ਆ ਹਰੇਕ ਦਾ। ਮੈਂ ਵੀ ਜਾਂਦਾ, ਜਿੰਨੇ ਮੁਲਾਜ਼ਮਾਂ ਦੇ ਕੰਮ ਸਾਨੂੰ ਇੱਥੇ ਮੁਲਾਜ਼ਮ ਦੱਸਦੇ ਆ, ਉਹ ਸਾਰੇ ਹੀ ਇਹ A to Z ਸਿਰੇ ਚੜਾਉਂਦੇ ਆ। ਬਹੁਤ ਹੀ ਸਤਿਕਾਰਯੋਗ ਹੈ ਮੈਡਮ ਨੀਨਾ ਮਿੱਤਲ ਜੀ ਵੀ ਤੇ ਅਜੇ ਮਿੱਤਲ ਜੀ ਵੀ। ਤੇ ਅੱਜ ਜਿਹੜਾ ਖੁਸ਼ੀ ਦਾ ਦਿਨ ਹੈ, ਅੱਜ ਸਾਡਾ ਭਾਰਤੀ ਮਜ਼ਦੂਰ ਸੰਘ ਦਾ 70ਵਾਂ ਸਥਾਪਨਾ ਦਿਵਸ ਹੈ, ਸੋ ਉਹ ਮਨਾਇਆ ਗਿਆ ਅੱਜ। ਹਰ ਸਾਲ ਅਸੀਂ ਇੱਥੇ ਮੁਲਾਜ਼ਮ ਸਾਥੀ ਇਕੱਠੇ ਹੋ ਕੇ, ਜਿੰਨੇ ਵੀ ਸਾਡੇ ਭਾਈਚਾਰਾ ਹੈਗਾ ਉਹ ਵੀ ਇਕੱਠਾ ਹੁੰਦਾ ਹੈ, ਮਜ਼ਦੂਰ ਸਾਥੀਆਂ ਦਾ ਜਨਮ ਦਿਹਾੜਾ ਮਨਾਉਂਦੇ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਜਨਮ ਦਿਹਾੜਾ ਮਨਾਇਆ ਹੈ। ਸੋ ਸਾਡਾ ਜਿਹੜਾ ਸਿੱਟਾ ਹੈਗਾ ਉਹ ਮੁੱਦਾ ਮਜ਼ਦੂਰਾਂ ਦੀ ਰੱਖਿਆ ਲਈ ਹੈ। ਮਜ਼ਦੂਰਾਂ ਦੇ ਹੱਕਾਂ ਵਾਸਤੇ ਅਸੀਂ ਬੋਲਦੇ ਹਾਂ, ਉਹਨਾਂ ਦੀ ਮੰਗਾਂ ਉਠਾਉਂਦੇ ਹਾਂ। ਜਿਹੜੀ ਯੂਨੀਅਨਾਂ ਹੁੰਦੀਆਂ, ਜਿਹੜੇ ਮਜ਼ਦੂਰ ਹੁੰਦੇ ਆ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ।
ਫਿਰ ਉਹ ਇਸ ਕਰਕੇ ਸਾਡੀ ਯੂਨੀਅਨਾਂ ਬਣੀਆਂ ਹੁੰਦੀਆਂ, ਹਰੇਕ ਮਜ਼ਦੂਰ ਦੀ ਸੁਣਵਾਈ ਹੁੰਦੀ ਹੈ। ਸਾਡੇ ਕੋਲ ਨਹੀਂ ਹੁੰਦੀ, ਸਾਡੇ ਬਾਊ ਜੀ ਐਮਐਲਏ ਸਾਹਿਬ ਖੜ੍ਹੇ ਆ ਇੱਥੇ ਤੇ ਉਹਨਾਂ ਕੋਲ ਚਲੇ ਜਾਂਦੇ ਅਸੀਂ। ਹਰੇਕ ਪੱਖੋਂ ਅਸੀਂ ਮਜ਼ਬੂਤ ਹੈ ਤੇ ਹਰੇਕ ਦੀ ਮੰਗ ਪੂਰੀ ਕਰਦੇ ਹਾਂ। ਸੋ ਅੱਜ ਜਿੰਨੇ ਵੀ ਸਾਥੀ ਮੇਰੇ ਆਏ ਹੋਏ ਆ ਇੱਥੇ, ਉਹਨਾਂ ਨੂੰ ਸਾਰਿਆਂ ਨੂੰ ਭਾਰਤੀ ਮਜ਼ਦੂਰ ਸੰਘ ਵੱਲੋਂ ਤੇ ਸਾਡੇ ਵੱਲੋਂ ਲੱਖ ਲੱਖ ਵਧਾਈ ਹੈ। ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ।
ਪਹਿਲੇ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਜੋ 70ਵੀਂ ਵਰ੍ਹੇਗੰਢ ਹੈ ਭਾਰਤੀ ਮਜ਼ਦੂਰ ਸੰਘ ਦੀ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਬਾਕੀ ਮੈਂ ਦੱਸਦਾ ਜੋ ਆਮ ਆਦਮੀ ਪਾਰਟੀ ਵਚਨਬੱਧ ਹੈ ਮਜ਼ਦੂਰਾਂ ਦੇ ਹੱਕਾਂ ਲਈ, ਕਿਉਂਕਿ ਜੋ ਐਮਐਲਏ ਮੈਡਮ ਨੀਨਾ ਮਿੱਤਲ ਜੀ, ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ ਹੈ। ਸਾਡੇ ਕੋਲ ਵੀ ਜਦੋਂ ਕੋਈ ਪਰਸਨ ਅਜਿਹੇ ਆਉਂਦੇ ਹੈ, ਕਿਉਂਕਿ ਐਮਐਲਏ ਸਾਹਿਬ ਨੇ ਦੱਸਿਆ ਕਿ ਆਪਾਂ ਨੇ ਡਾਊਨ ਟੂ ਅਰਥ ਹੋ ਕੇ ਚੱਲਣਾ ਹੈ, ਉਹ ਲੱਗੇ ਹੋਏ ਹੈ। ਤੇ ਜਿਵੇਂ ਉਹਦੇ ਨਾਲ ਨਾਲ ਉਹਨਾਂ ਨੇ ਕੰਪੇਨ ਵੀ ਸ਼ੁਰੂ ਕਰੀ ਯੁੱਧ ਨਸ਼ਿਆਂ ਦੇ ਵਿਰੁੱਧ। ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਚ ਪੂਰੇ ਸ਼ਹਿਰ 'ਚ, ਪੂਰੇ ਪਿੰਡਾਂ 'ਚ ਜੋ ਨਸ਼ਾ ਮੁਕਤੀ ਯਾਤਰਾ ਕੱਢੀਆਂ ਜਾ ਰਹੀਆਂ, ਕਿ ਲੋਕਾਂ ਨੂੰ ਸੰਦੇਸ਼ ਵੀ ਦਿੱਤਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੋਕਾਂ ਦੀ ਸਰਕਾਰ ਹੈ, ਆਪਾਂ ਸਾਰੇ ਇਸ ਦਾ ਸਾਥ ਦਈਏ। ਤੇ ਬਾਕੀ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ 'ਚ ਲਗਾਤਾਰ ਕੰਮ ਚੱਲ ਵੀ ਰਹੇ ਹੈ। ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਜੋ ਮੁੱਖ ਮਹਿਮਾਨ ਅਜੇ ਮਿੱਤਲ ਜੀ, ਪੂਰਾ ਪਰਿਵਾਰ ਹੀ ਸਮਰਪਿਤ ਹੈ ਲੋਕਾਂ ਦੇ ਕੰਮਾਂ ਲਈ। ਅੱਜ ਜੋ ਉਹਨਾਂ ਨੇ ਝੰਡੇ ਦੀ ਰਸਮ ਅਦਾ ਕੀਤੀ ਹੈ, ਮੈਂ ਤਾਂ ਸਾਰੇ ਨਗਰ ਕੌਂਸਲ ਨੂੰ, ਸਾਰੇ ਰਾਜਪੁਰਾ ਵਾਸੀਆਂ ਨੂੰ ਇਸ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਅਤੇ ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਵੀ ਦਿੰਦਾ, ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ, ਆਪਾਂ ਸਾਰੇ ਵੀ ਸਾਥ ਦਈਏ ਇਹਨਾਂ ਦਾ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ।
ਅੱਜ ਭਾਰਤੀ ਮਜ਼ਦੂਰ ਸੰਘ ਦਾ 70ਵਾਂ ਸਥਾਪਨਾ ਦਿਵਸ ਹੈ। ਉਸ ਖੁਸ਼ੀ 'ਚ ਮਿਊਨਿਸਪੈਲਿਟੀ ਦੇ ਬਾਹਰ ਸਾਰੇ ਮਜ਼ਦੂਰ ਭਰਾ, ਮਿਊਨਿਸਪੈਲਿਟੀ EMPLOYEES, ਸਫਾਈ ਕਰਮਚਾਰੀ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਝੰਡਾ ਲਹਿਰਾਉਣ ਦੀ ਰਸਮ ਪੂਰੀ ਕੀਤੀ ਹੈ। ਮੈਨੂੰ ਬਹੁਤ ਖੁਸ਼ੀ ਹੈ ਵੀ ਅੱਜ ਇਹਨਾਂ ਨੇ ਮੈਨੂੰ ਇੱਥੇ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ। ਮੈਂ ਇਹਨਾਂ ਦਾ ਬਹੁਤ ਆਭਾਰੀ ਹਾਂ। ਸਾਡੇ ਜਸਵੀਰ ਪ੍ਰਧਾਨ ਜੀ, ਇਹ ਮੈਨੂੰ ਰੈਗੂਲਰ ਮਿਲਦੇ ਰਹਿੰਦੇ ਨੇ, ਦੂਜੇ ਭਰਾ ਵੀ ਸਾਰੇ ਮਿਲਦੇ ਰਹਿੰਦੇ ਨੇ ਵੀ ਜੋ ਵੀ ਸਾਡੇ ਮਜ਼ਦੂਰ ਭਰਾਵਾਂ ਦੀਆਂ ਕੋਈ ਪ੍ਰੋਬਲਮਸ ਹੈ, ਉਹਨੂੰ ਪ੍ਰਾਇਓਰਟੀ ਤੇ ਹੱਲ ਕੀਤਾ ਜਾਵੇ। ਆਮ ਆਦਮੀ ਪਾਰਟੀ ਸਰਕਾਰ ਮਜ਼ਦੂਰਾਂ ਦੀ ਸਰਕਾਰ ਹੈ, ਗਰੀਬਾਂ ਦੀ ਸਰਕਾਰ ਹੈ, ਦਬੇ ਕੁਚਲਿਆਂ ਦੀ ਸਰਕਾਰ ਹੈ। ਸਾਡਾ ਪਹਿਲੀ ਪ੍ਰਾਥਮਿਕਤਾ ਇਹੀ ਹੈ ਵੀ ਹਰ ਬੰਦੇ ਨੂੰ ਸਹੂਲਤ ਮਿਲੇ। ਕੋਈ ਵੀ ਸ਼ੁਰੂਆਤ ਹੈ ਮਜ਼ਦੂਰ ਤੋਂ ਹੁੰਦੀ ਹੈ, ਚਾਹੇ ਆਪਾਂ ਖੇਤ ਕਰਨਾ ਹੈ, ਚਾਹੇ ਬਿਲਡਿੰਗ ਪਾਣੀ ਹੈ, ਚਾਹੇ ਫੈਕਟਰੀ ਲਾਣੀ ਹੈ। ਸਾਡੇ ਲਈ ਸਭ ਤੋਂ ਪਹਿਲਾਂ ਪੂਜਨੀय ਜਿਹੜਾ ਹੈ ਉਹ ਮਜ਼ਦੂਰ ਹੈ। ਤੇ ਅੱਜ ਉਸੇ ਮਜ਼ਦੂਰ ਸੰਘ ਦੀ 70ਵੀਂ ਸਥਾਪਨਾ ਤੇ ਅਸੀਂ ਆਏ ਹਾਂ। ਮੈਨੂੰ ਬਹੁਤ ਖੁਸ਼ੀ ਹੈ। ਮੈਂ ਸਾਰੇ ਭਰਾਵਾਂ ਨੂੰ ਬਹੁਤ ਮੁਬਾਰਕ ਦਿੰਦਾ।
ਅੱਜ ਕੀ ਕਹਿਣਾ ਚਾਹੋਗੇ ਅੱਜ ਕਿਹੜੇ ਰਸਮਾਂ ਦਾ?
ਮੈਂ ਅਨਿਲ ਕੁਮਾਰ, ਮਿਊਨਿਸਪਲ EMPLOYEES union ਦਾ ਪ੍ਰਧਾਨ। ਅੱਜ ਭਾਰਤੀ ਮਜ਼ਦੂਰ ਸੰਘ ਦੀ ਸਥਾਪਨਾ ਦੀ 70ਵੀਂ ਵਰਸ਼ਗਾਂਠ ਤੇ ਅਸੀਂ ਸਾਰੇ ਮੁਲਾਜ਼ਮ, ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦੇ ਹਾਂ।
ਅੱਜ ਮੁੱਖ ਮਹਿਮਾਨ ਦੇ ਤੌਰ ਤੇ ਅਜੇ ਮਿੱਤਲ ਸਰ ਆਏ ਨੇ, ਬਹੁਤ ਵਧੀਆ ਵਿਚਾਰ ਰੱਖੇ ਨੇ। ਵਿਚਾਰ ਸੁਣ ਕੇ ਸਾਨੂੰ ਸਾਰੇ ਮੁਲਾਜ਼ਮਾਂ ਨੂੰ ਤਸੱਲੀ ਵੀ ਹੋਈ, ਕਿਉਂਕਿ ਇਹ ਪਹਿਲਾਂ ਵੀ ਸੁਣਦੇ ਸੀਗੇ, ਅੱਜ ਵੀ ਸਾਡੀ ਸੁਣਦੇ ਆ। ਕੁਝ ਮੁੱਦੇ ਵੀ ਅੱਜ ਅਸੀਂ ਇਹਨਾਂ ਨੂੰ ਨਾਲ ਹੀ ਰੱਖ ਦਿੱਤੇ, ਇਹਨਾਂ ਨੇ ਤੁਰੰਤ ਹੀ ਇਹਨੂੰ ਸੁਲਝਾਉਣ ਦਾ ਭਰੋਸਾ ਦਿੱਤਾ। ਸੋ ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਇੰਨੀ ਕੀ ਉਹ ਹੁੰਦੀ ਹੈ, ਆਸ ਹੁੰਦੀ ਹੈ ਕਿ ਸਾਡੀ ਯੂਨੀਅਨ ਦੇ ਤੌਰ ਤੇ ਜਾਂ ਸਾਡੇ ਜਿਹੜੇ ਸਰਪ੍ਰਸਤ ਨੇ ਸ਼ਹਿਰ ਦੇ, ਉਹਨਾਂ ਵੱਲੋਂ ਸਾਡੀਆਂ ਮੰਗਾਂ ਸੁਣੀਆਂ ਜਾਣ, ਸਾਡੀ ਸਹਾਇਤਾ ਕੀਤੀ ਜਾਵੇ। ਇੰਨਾ ਕਹਿੰਦੇ ਹੋਏ ਭਾਰਤੀ ਮਜ਼ਦੂਰ ਸੰਘ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਨਾਮ ਨਰੇਸ਼ ਕੁਮਾਰ ਹੈ, ਮੈਂ Punjab Water Supply Sewerage Board Rajpura ਤੋਂ ਪ੍ਰਧਾਨ ਹਾਂ ਜੀ। ਦੇਖੋ, ਬੜੀ ਖੁਸ਼ੀ ਦੀ ਗੱਲ ਹੈ, ਹਰ ਸਾਲ ਦੀ ਤਰ੍ਹਾਂ ਜਸਵੀਰ ਸਿੰਘ ਪ੍ਰਧਾਨ ਜੀ ਦੀ, ਨਾਹਰ ਜੀ ਦੀ ਆਪਣਾ ਅਗਵਾਈ ਹੇਠ ਹਰ ਸਾਲ ਜਿਹੜਾ ਹੈਗਾ ਬੜੀ ਧੂਮਧਾਮ ਨਾਲ ਜਿਹੜਾ ਹੈਗਾ ਝੰਡੇ ਦੀ ਰਸਮ ਨੂੰ ਅਦਾ ਕੀਤਾ ਜਾਂਦਾ ਹੈ। ਤੇ ਜਦੋਂ ਵੀ ਕਿਤੇ ਮੁਲਾਜ਼ਮ ਵਰਗ ਜਿਹੜੇ ਨਗਰ ਕੌਂਸਲ ਦੇ ਵਿੱਚ ਕੰਮ ਕਰਦੇ ਆ, ਚਾਹੇ ਉਹ ਮੁਲਾਜ਼ਮ ਕੱਚਾ ਹੈ, ਚਾਹੇ ਉਹ ਪੱਕਾ ਹੈ, ਉਹਨਾਂ ਦੀ ਕੋਈ ਵੀ ਜਿਹੜੀ ਮੰਗ ਹੈ, ਜਾਇਜ਼ ਮੰਗ ਨੂੰ ਜਿਹੜਾ ਹੈ ਹਮੇਸ਼ਾ ਉਹਨਾਂ ਨੇ ਮੁੱਦਾ ਚੱਕਿਆ ਵੀ ਜਿਹੜੀ ਹੱਲ ਨਹੀਂ ਹੁੰਦੀਆਂ। ਜੇਕਰ ਅਫਸਰਸ਼ਾਹੀ ਦੇ ਲੈਵਲ ਤੱਕ ਜੇ ਮੰਗਾਂ ਦਾ ਹੱਲ ਨਹੀਂ ਹੁੰਦਾ ਹੈਗਾ, ਤਾਂ ਉੱਪਰ ਤੱਕ ਜਿਹੜਾ ਹੈਗਾ ਸਰਕਾਰ ਤੱਕ ਗੱਲ ਕੀਤੀ ਜਾਂਦੀ ਹੈ ਤੇ ਮੁੱਦਿਆਂ ਨੂੰ ਹੱਲ ਵੀ ਬੜੀ ਜਲਦੀ ਕਰਾਇਆ ਜਾਂਦਾ ਹੈ। ਤੇ ਅੱਜ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਮਾਣਯੋਗ ਮਿੱਤਲ ਸਾਹਿਬ ਜੀ ਪਹੁੰਚੇ ਹੈ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਜਦ ਵੀ ਸਾਨੂੰ ਕਿਤੇ ਲੋੜ ਪੈਂਦੀ ਹੈ, ਚਾਹੇ ਮੁਲਾਜ਼ਮ ਨੂੰ ਪੈਂਦੀ ਹੈ, ਚਾਹੇ ਸ਼ਹਿਰ ਦੇ ਕਿਸੇ ਵਿਕਾਸ ਕੰਮਾਂ ਨੂੰ ਲੈ ਕੇ ਹੈ, ਜਦ ਵੀ ਅਸੀਂ ਫਰਿਆਦ ਕਰਦੇ ਹਾਂ ਤਾਂ ਪਹਿਲੇ ਬੋਲ ਤੇ ਸਾਡੀ ਜਿਹੜੀ ਹੈ ਫਰਿਆਦ ਸੁਣੀ ਜਾਂਦੀ ਹੈ ਤੇ ਸਾਨੂੰ ਇਹਨਾਂ ਤੇ ਬਹੁਤ ਮਾਣ ਹੈ। ਤੇ ਬਾਕੀ ਆਪਣੇ ਰਜੇਸ਼ ਕੁਮਾਰ ਐਮਸੀ ਜੀ ਹੈਗੇ ਆ, ਇਹਨਾਂ ਦੇ ਵੀ ਜਿਹੜੀ ਨਸ਼ਾ ਛੁਡਾਊ ਦੀ ਜਿਹੜੀ ਹੈ ਮੁਹਿੰਮ ਚੱਲ ਰਹੀ ਹੈ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ, ਮਤਲਬ ਕਿ ਰਾਜਪੁਰੇ 'ਚ ਬਹੁਤ ਜ਼ਿਆਦਾ ਹੱਦ ਤੋਂ ਵੱਧ 80% ਜਿਹੜਾ ਹੈ ਲੋਕਾਂ ਦੇ ਵਿੱਚ ਪਤਾ ਲੱਗ ਚੁੱਕਿਆ ਹੈ। ਮਤਲਬ ਕਿ ਇਸ ਮੁੱਦੇ ਨੂੰ ਜਿਹੜਾ ਹੈ ਕਾਫੀ ਅੱਗੇ ਤੱਕ ਲੈ ਕੇ ਜਾਇਆ ਜਾ ਰਿਹਾ ਵੀ ਹਰ ਘਰ ਦੇ ਵਿੱਚ ਜਿਹੜਾ ਕੋਈ ਬੰਦਾ ਕਿਸੇ ਕੰਮ ਕੋਈ ਗਲਤ ਸੰਗਤ ਦੇ ਵਿੱਚ ਪਿਆ ਹੋਇਆ ਜਾਂ ਨਸ਼ੇ ਦੇ ਵਿੱਚ ਜੁੜਿਆ ਹੋਇਆ ਹੈ, ਵੀ ਉਸ ਨੂੰ ਬਾਹਰ ਕੱਢਣ ਦੀ ਜਿਹੜੀ ਹੈ ਪੁਰਜੋਰ ਜਿਹੜਾ ਹੈ ਪ੍ਰਸ਼ਾਸਨ ਦਾ ਤੇ ਨਾਲ ਰਲ ਕੇ ਸਹਿਯੋਗ ਮਿਲ ਰਿਹਾ ਹੈ ਤੇ ਉਹਨੂੰ ਹਟਾਇਆ ਜਾ ਰਿਹਾ ਹੈ ਵੀ ਇਸ ਚੀਜ਼ਾਂ ਗਲਤ ਕੰਮਾਂ ਤੋਂ ਜਿਹੜਾ ਹੈ ਦੂਰ ਰਹੋ, ਵੀ ਸਾਫ਼ ਸੁਥਰੀ ਜਿਹੜੀ ਜ਼ਿੰਦਗੀ ਹੈ, ਵੀ ਨਸ਼ੇ ਨੂੰ ਤਿਆਗ ਕੇ ਆਪਣਾ ਜੀਵਨ ਨੂੰ ਜਿਹੜਾ ਹੈ ਸੁਚਾਰੂ ਢੰਗ ਨਾਲ, ਸਾਫ਼ ਤਰੀਕੇ ਨਾਲ ਜਿਹੜਾ ਹੈ ਜੀਓ।